ਅੱਧੇ ਕੱਪੜੇ ਵਾਲਾ ਰੰਗੋ ਰੰਗ ਪ੍ਰੋਗਰਾਮ।
ਹਾਂ, ਆਇਆ ਕੁਛ ਆਇਆ?
ਆ ਮੰਦਰ ਜਿਹਾ ਨਿਕਲਿਆ ਆ।
ਆ ਦਾ ਦਾ ਦੇਖ ਭੈਣ ਦਾ ਯਾਰ ਆਗਾ ਆ ਹੋ ਗਿਆ ਬੰਨ ਕੇ ਪੱਗ ਮੇਰੇ ਸਾਲ ਦਾ ਹੈ।
ਆ ਉਹ ਉਹ ਹੈ ਪੈਲਸ ਆ ਪੈਲਸ
ਆ ਦੇਖੋ,
ਕਿਹਦਾ ਹੈ ਓਏ?
ਹੈ।
ਕਿਹਦਾ ਹੈ?
ਇਹ ਰਘਵੀਰ ਸਿੰਘ ਲੈ ਕੇ ਆਇਆ।
ਹੈ?
ਰਘਵੀਰ ਸਿੰਘ।
ਮੈਂ ਲਿਆਂਦਾ ਚਾਰ ਸੌ ਰੁਪਿਆ ਕਿਸ਼ਤ ਕਰੀ ਆ।
ਲੈ ਲੈ ਤੀਰ ਉੱਡਦਾ ਵੱਖੀ ਚ।
ਠੀਕ ਆ, ਉਹ ਦੇਖਿਆ ਕਰਾਂਗੇ ਤੇ
ਕਿਉਂ ਤੀਰ ਵਾਲੀ ਕੀ ਗੱਲ ਆ? ਲੋਕ ਕਾਰਾਂ ਲੈਂਦੇ ਨੇ, ਅਸੀਂ ਮੋਬਾਈਲ ਨਹੀਂ ਲੈ ਸਕਦੇ।
ਕੀ ਕਰੋਗੇ, ਕੀ ਕਰੋਗੇ ਇਹ ਲੈ ਕੇ ਦੱਸੋ?
ਆ ਮੈਂ ਮਹਿਲਾ ਮਿੱਤਰ ਦੇਖਿਆ ਕਰਾਂਗੇ, ਮ- ਮੇ- ਮੇਲ ਮਿੱਤਰਾ ਮੇਲ ਮਿੱਤਰ ਦੇਖਿਆ
ਕੀ?
ਚੰਦ ਚੰਦਰ ਚੰਦਰਕਾਂਤ ਆਉਂਦੀ ਅੱਕੇ ਚ।
ਕਰਾਂਗੇ। ਹਾਂ, ਅਲਫ ਲੈ ਲਾ।
ਹਾਂ ਓਏ ਓਏ,
ਅੱਜ ਅੱਗ ਜਾ ਘਰੋਂ ਲੈ ਕੇ ਆਇਆ ਓਏ ਤੂੰ?
ਆਹੋ, ਤੇਰੀ ਬਹੂ ਨੇ ਦਿੱਤਾ ਦੀ, ਇਹ ਲੈ ਜਾਓ ਖੇਤੇ ਉਰੀ।
ਉਹਦਾ ਲੱਭਦੀ ਫਿਰਦੀ ਆ, ਉਹਨੇ ਕਿੱਥੋਂ ਦੇਤਾ?
ਓਏ ਲੱਭਣ ਨੂੰ ਕੀ ਕਰਨਾ ਨੇ ਇਹਦੇ ਬਿਨਾਂ ਤਾਂ ਕਹਾਂ।
ਨਵੇਂ ਭਾਂਡੇ ਕਿਉਂ ਲਾਉਣਾ ਤੂੰ ਮੋਟਰ ਤੇ? ਬਰਾਤ ਪੈਂਦੀ ਆ ਉਰੇ?
ਓਏ ਬਰਾਤ ਨਹੀਂ ਇੱਥੇ ਆ, ਪਾਣੀ ਵ- ਵਧੀਆ ਲੱਗਦਾ ਪੀਣ ਵਾਲਾ ਫੁੱਲਾਂ ਚ।
ਕੀ ਪਾਣੀ ਵਧੀਆ ਲੱਗਦਾਗਾ? ਉਹੀ ਮਰੀ ਜਾਂਦਾਗਾ।
ਮੇਰੀ ਗੱਲ ਸੁਣ ਓਏ, ਤੇਰੀ ਬੂਆ ਮੋਬਾਈਲ ਦੇ ਚ ਦਿਖੀ ਦੀ ਮੈਨੂੰ।
ਹਾਂ। ਹੈ?
ਹਾਂ, ਆਪਣੇ ਪੌੜੀਆਂ 'ਤੇ ਖੜੀ ਦੀ।
ਬਹੂ ਕਿਵੇਂ ਆ ਗਈ ਇਹ ਚ ਮੇਰੀ?
ਪਤਾ ਨਹੀਂ, ਰਘਵੀਰ ਦੇ ਫੋਨ 'ਚ ਆ ਗਈ।
ਅੱਛਾ, ਇੰਸਟਾਗ੍ਰਾਮ ਤੇ ਫੋਟੋ ਪਾਈ ਹੋਈ ਤੇ ਉਹਨੇ। ਤੂੰ ਕਿੱਥੋਂ ਭਰ ਲੈ ਇੰਸਟਾਗ੍ਰਾਮ?
ਦੁਕਾਨ ਵਾਲੇ ਨੇ ਭਰ ਕੇ ਦਿੱਤਾ ਹੈ।
ਮੈਂ ਨਾ ਫੋਲੋ ਤਾਂ ਕਰੀ ਨਹੀਂ ਹੋਈ, ਇਹ ਕਿੱਥੋਂ ਆ ਗਈ?
ਕਰਦੇ ਫਿਰ
ਇਹਨੂੰ ਖੜ ਜਾਊਂ ਵੀ ਇਹਨੂੰ ਬਲੌਕ ਬਲੌਕ ਚ ਪਾ ਦਿੰਦਾ ਇਹਨੂੰ।
ਫਿੱਲੋ ਕਰਦੇ,
ਕਿਉਂ ਕਰਦਾ ਓਏ ਘਰ ਦੇ ਜੀ ਨੂੰ ਤੂੰ?
ਉਹ ਮੈਂ ਕੀ ਮਾਰਦਾ ਘਰ ਦਾ ਜੀ ਮੈਂ ਤਾਂ।
ਹੜਦਾ ਰੱਖ ਇਹਨੂੰ ਵਿੱਚ ਹੀ ਦੇਖ, ਅਸੀਂ ਦੇਖਿਆ ਕਰਾਂਗੇ।
ਫਿੱਲੋ ਕਰਦੇ ਮੜਾ ਜਾ।
ਤੈਂ ਕੀ ਦੇਖਣਾ? ਘਰੇ ਤੁਰਦੀ ਫਿਰਦੀ ਦੀਂਦੀ ਨਹੀਂ ਤੈਨੂੰ?
ਫੋਟੋ ਅੱਜ ਜ਼ਿਆਦਾ ਸੁਨੱਖੀ ਲੱਗਦੀ ਆ ਨੂਰ ਵਾਲੀ
ਉਹ ਬਹਿ ਜਾ ਉਹ ਤੂੰ। ਨਾਲੇ ਮੈਂ ਚੰਡੀਗੜ੍ਹ ਜਾ ਕੇ ਆਉਣਾ ਕੱਲ ਨੂੰ।
ਕਹ ਚੰਡੀਗੜ੍ਹ ਫੇਰੇ ਨੇ।
ਰਹਿੰਦੀ ਆ।
ਉਹਨੇ ਉਹ ਨਹੀਂ ਭਰੀ ਤੀ ਜਿਹੜੀ ਪੋਸਟ ਜੀ ਪ੍ਰੰਜਲ ਨੇ ਨੌਕਰੀ ਜੀ, ਉਹਦਾ ਪੇਪਰ ਹੋਣਾਗਾ ਉੱਥੇ ਚੰਡੀਗੜ੍ਹ।
ਓਏ ਰਹਿਣ ਦੇ ਓਏ, ਤੂੰ ਕੀ ਲੈਣਾ ਨੌਕਰੀ ਤੇ, ਤੇਰੀ ਬਹੂ ਭਾਜੂਗੀ।
ਓ ਯਾਰ ਐਂ ਹੀ ਭਾਜੂ, ਮੈਂ ਜਾਊਂਗਾ ਯਾਰ ਨਾਲ।
ਮੈਂ ਬਹੁਤ ਭੱਜਦੇ ਦੇਖੇ ਨੇ ਜੀਆਂ, ਘਰੋਂ ਤਾਂ ਨੌਕਰੀ ਕਹਿ ਕੇ ਜਾਂਦੇ ਨੇ, ਮੁੜ ਕੇ ਨਹੀਂ ਆਉਂਦੀਆਂ ਇਹ।
ਉਹ ਮੈਂ ਜਾਊਂਗਾ ਨਾਲ, ਤੂੰ ਮੈਨੂੰ ਦਸ ਹਜ਼ਾਰ ਰੁਪਇਆ ਦੇ ਮਾੜਾ ਜਿਹਾ।
ਦਸ ਹਜ਼ਾਰ ਕੀ ਕਰਨਾ ਹੈ?
ਸਾਡਾ ਉੱਥੇ ਖਰਚਾ ਆਊਗਾ।
ਕਦਾ ਖਰਚਾ?
ਲੈ ਕਹਿੰਦਾ ਕਾਹਦਾ ਖਰਚਾ? ਆਉਣ ਜਾਣ ਦਾ, ਰਹਿਣ ਸਹਿਣ ਦਾ, ਖਾਣ ਪੀਣ ਦਾ ਯਾਰ।
ਮੈਂ ਕਦੇ ਕੋਈ ਚੰਡੀਗੜ੍ਹ ਨਹੀਂ ਗਿਆ ਕਦੇ ਯਾਰ, ਮਰੀ ਨਾ ਭਗਾਈ ਤੂੰ ਹੈ।
ਮੇਰੀ ਸੁਣ ਗੱਲ, ਹਜ਼ਾਰ ਰੁਪਇਆ ਜਾਣ ਦਾ, ਹਜ਼ਾਰ ਰੁਪਇਆ ਆਉਣ ਦਾ, ਤਿੰਨ ਹਜ਼ਾਰ ਰੁਪਇਆ ਰਹਿਣ ਦਾ, ਕਿੰਨਾ ਹੋ ਗਿਆ? ਪੰਜ ਹਜ਼ਾਰ ਰੁਪਇਆ।
ਆ ਮਕਲਾਬਾ ਰਹਿਣ ਦਾ ਹਜ਼ਾਰ ਰੁਪਏ ਚ ਛੱਤੀ ਸੌ ਕਮਰਾ ਮਿਲ ਜਾਂਦਾ। ਲੈ ਕੇ ਮਹਿਲਾ ਚੌਕ ਤੋਂ ਮੋਹਾਲੀ ਤੱਕ ਛੱਤੀ ਸੌ ਹੋਣੇ ਹੋਟਲ ਜਾਂ ਜਿੰਨੇ ਮਰਜ਼ੀ ਲੈ ਲੈ ਕਮਰੇ, ਨਾਲੇ ਕੱਲਾ ਆਧਾਰ ਕਾਰਡ ਲੈਂਦੇ ਨੇ।
ਹਾਂ,
ਮਾਰਦਾ ਗੱਲਾਂ।
ਤੈਨੂੰ ਬੜਾ ਪਤਾ, ਤੂੰ ਜਾਣਾ ਰਹਿਣਾ।
ਮਿਲਟਿੰਗਾਂ ਹੁੰਦੀਆਂ ਨੇ ਸਾਡੀਆਂ, ਹੋਟਲਾਂ 'ਚ ਕਰਦੇ ਰਹਿੰਦੇ ਅਸੀਂ।
ਮੀਟਿੰਗ ਨੂੰ ਭੈਣ ਦੀ ਮੰਨਾਪੁਰਮ ਚ ਲੱਗਿਆ ਤੂੰ ਬੀਐਮ ਵੱਡਾ ਬ੍ਰਾਂਚ ਮੈਨੇਜਰ।
ਤੈਨੂੰ ਕੀ ਪਤਾ ਸਾਡੇ ਕਾਰੋਬਾਰ ਦਾ ਕਿੱਥੇ ਤੱਕ ਫੈਲਿਆ ਹੋਇਆ ਭਾਈ।
ਚੱਲ ਯਾਰ ਛੱਡ, ਤੂੰ ਮੈਨੂੰ ਐ ਦੱਸ ਯਾਰ ਤੂੰ
ਓ ਯਾਰ ਤੁਹਾਨੂੰ ਕੀ ਸੂਰ ਆ ਯਾਰ, ਭੈਣ ਦੀ ਚਾਲੀ ਰੁਪਏ ਦਾ ਤਾਂ ਪਰੌਂਠਾ ਮਿਲਦਾ ਉੱਥੇ ਪਨੀਰ ਵਾਲਾ, ਮਾਰ ਦਿਓ ਗੱਲਾਂ ਤੁਸੀਂ।
ਆਲੂ ਵਾਲਾ ਖਾ ਲਈ, ਗਣੀ ਦਾ ਨਹੀਂ ਪਨੀਰ ਨੂੰ।
ਘਰੋਂ ਲੈ ਜਾ ਬਣਾ ਕੇ ਪੁਣੇ ਚੋਂ।
ਓ ਯਾਰ ਤੁਸੀਂ ਉਹੀ ਗੱਲਾਂ ਕਰ ਦੋਗੇ ਯਾਰ, ਹੁਣ ਖਰਚਾ ਹੁੰਦਾ ਹੀ ਹੈਗਾ ਯਾਰ।
ਮੇਰੀ ਗੱਲ ਸੁਣ ਲੈ, ਸੁਣ ਲੈ ਮੇਰੀ ਗੱਲ। ਤੇਰੀ ਬਹੂ ਦਾ ਆਧਾਰ ਕਾਰਡ ਲੱਗੂ, ਤੇਰਾ ਢਾਈ ਸੌ ਰੁਪਏ ਜਾਣ ਦਾ, ਢਾਈ ਸੌ ਆਉਣਾ, ਪੰਜ ਸੌ ਆਪਦਾ, ਪੰਜ ਸੌ ਤੇ ਵੱਖਰਾ ਅੱਡ ਲੈ ਜਾ ਰੋਟੀ ਪਾਣੀ ਵਾਸਤੇ।
ਓ ਇੰਨੀ ਗਰਮੀ ਹੋਈ ਪਿਆ, ਹੁਣ ਆਧਾਰ ਕਾਰਡ ਵਾਲੀ ਚ ਜਾਵਾਂਗੇ ਯਾਰ, ਅਸੀਂ ਤਾਂ ਏਸੀ ਵਾਲੀ ਚ ਜਾਵਾਂਗੇ। ਉਹਦੇ ਪਰ ਊਂ ਮਿੱਤਰ ਪਿਆਰਾ ਕੋਈ ਮਿਲ ਜਾਂਦਾ, ਉਹਨੂੰ ਚਾਹ ਪਾਣੀ ਪਿਉਣੀ ਪੈਂਦੀ ਆ ਯਾਰ।
ਅੱਲਾ ਅਰੇ ਮੈਂ
ਫਿਰ ਪੰਜ ਰੁਪਏ ਦਾ ਚਾਹ ਦਾ ਕੱਪ ਆ ਜਾਂਦਾ।
ਲੈ ਪੰਜ ਰੁਪਏ ਦਾ
ਅਰੇ ਲੱਗਾ ਜਨਾਨੀ ਥੱਲੇ ਬਈ, ਨਾਲੇ ਸ਼ਰਮਣੇ ਦੀ ਜਨਾਨੀ
ਹੋਰ ਕਿੰਨੇ ਦਾ,
ਭੈਣ ਦੇ ਤਾਂ ਉਹ ਟਾਈਮ ਦੀਆਂ ਗੱਲਾਂ ਕਰਦਾ ਜਦੋਂ
ਨਾਲ ਬਗਾਨੇ ਮਰਦ ਨੂੰ ਬਿਠਾ ਕੇ ਚਾਹ ਪਿਲਾਊ।
ਹੋਰ ਕਿੰਨੇ ਦਾ ਕਹਿਣਾ ਚਾਹ ਦਾ ਕੱਪ ਤੂੰ?
ਸੇਬ ਨੂੰ ਵੀ ਸਿਓ ਕਹਿੰਦੇ ਹੁੰਦੇ, ਤੁਸੀਂ ਮਾਰਦੇ ਹੋ ਗੱਲਾਂ। ਹੁਣ ਤਾਂ ਚਾਹ ਦਾ ਕੱਪ ਪੱਚੀ ਰੁਪਏ ਦਾ ਜੇ ਕੌਫੀ।
ਆ ਬੰਨੇ ਹੱਥ ਓਏ ਇੱਥੇ ਭੈਣ ਦੇ ਇੱਥੇ ਆ ਸੁਨਾਮ ਦਵਾ ਲਾ ਓਏ ਐਕਟੀ ਚੌਕ ਚ ਤੇਰੀ ਬਹੂ ਨੂੰ ਪੇਪਰ ਗਣੀ ਦਾ ਨਹੀਂ, ਉੱਥੇ ਜਾ ਕੇ ਕੋਈ ਜ਼ਿਆਦਾ ਨਹੀਂ ਡੀਸੀ ਲੱਗ ਜੂ ਉਹ।
ਬਰੇ
ਓ ਯਾਰ ਐ ਜਿੱਥੇ ਹੁਣ ਉਹਨਾਂ ਨੇ ਕੱਢਿਆ ਹੈਗਾ ਯਾਰ, ਉੱਥੇ ਹੀ ਦੇਣੇ ਪੈਣਗੇ ਪੇਪਰ।
ਤੂੰ ਪੇਪਰ ਕਾਹਨੂੰ, ਤੂੰ ਮੈਨੂੰ ਕਿਹੜਾ ਕੱਢਣ ਨੂੰ ਫਿਰਦਾ?
ਲੈ ਯਾਰ ਹੁਣ ਐਡੀ ਦੂਰ ਜਾਵਾਂਗੇ, ਮਾੜਾ ਮੋਟਾ ਕੋਈ ਲੀੜਾ ਕੱਪੜਾ ਖਰੀਦ ਲਾਂਗੇ, ਘੁੰਮ ਲਾਂਗੇ ਸੁਖਮਣਾ ਲੇਕ ਚ।
ਆ ਅੱਗ ਤਾਂ ਲੱਗੀ ਆ ਭਾਈ।
ਕਿਆ ਸੁੱਖ ਦੇਣੀ ਆ ਉੱਥੇ ਕੋਈ
ਉਹ ਦਈ ਮੜਾ ਜਿਹਾ ਕਿਹਦਾ ਆ ਗਿਆ
ਉਹ ਸੁਖਮਣਾ ਲੇਕ ਸੁੱਖ ਦੇਣ ਨੂੰ ਨਹੀਂ ਹੁੰਦੀ।
ਹੈ?
ਕਿਹਦਾ ਗਿਆ ਓਏ?
ਚੱਕੀ ਨਾ, ਚੱਕੀ ਨਾ, ਚੱਕੀ ਨਾ।
ਬਹੁਤ। ਹਾਂ
ਕਿਹਦਾ ਗਾ? ਕਿਹਦਾ ਗਾ?
ਚਰਨ
ਹੈ
ਕਰਦਾ ਮੈਂ ਕਰ ਡੂ ਡੂਢ ਮਿੰਟ ਡੂਢ ਮਿੰਟ ਨੂੰ ਕਰਦਾ। ਹਾਂ ਚੰਗਾ ਚੰਗਾ।
ਆ ਆ ਲਾਈਟ ਆਊ ਕਹਿੰਦੇ।
ਭੈਣ ਤੈਨੂੰ ਪਤਾ ਮੈਨੂੰ ਕਿਹੜੇ ਫਿਊਲ ਡਾਊਨ ਨੂੰ ਫਿਰਦੇ ਹੋ ਤੁਸੀਂ, ਲੈਟ ਲਿਆ ਕੇ ਪਤਾ ਮੈਨੂੰ। ਤੂੰ ਰਹਿਣ ਦਾ, ਤੁਸੀਂ ਆਹ ਲੱਛਣ ਨਾ ਕਰੋ ਤੁਸੀਂ,
ਓਏ ਓਏ ਬਿਜਲੀ ਵਾਲੇ ਦਾ ਫੋਨ ਤੇ ਗ੍ਰੈਡ ਵਾਲੇ ਕਹਿੰਦੇ ਤਾਰਾਂ ਕੱਟਾਂਗੇ ਭਾਈ, ਆਪਣੀ ਖੇਲ ਭਰ ਲਓ।
ਪਤਾ ਮੈਨੂੰ ਕਿਹੜੇ ਬਿਜਲੀ ਵਾਲੇ ਦਾ ਤੀ ਮਾਰ ਦਿਓ ਗੱਲਾਂ ਤੁਸੀਂ।
ਮੇਰੀ ਗੱਲ ਸੁਣ ਲੈ, ਕਿੱਧਰਾ ਪੱਧਰਾ ਤੂੰ ਕੀ ਲੈਣਾ ਆਪਣੇ ਘਰੇ, ਠੀਕ ਹੈ ਕੰਮ, ਲੋੜ ਨਹੀਂ ਨੌਕਰੀ।
ਤੂੰ ਮੇਰੀ ਗੱਲ ਸੁਣ, ਮੇਰੇ ਨਾਲ ਚੱਲ, ਮੈਨੂੰ ਦਸ ਹਜ਼ਾਰ ਰੁਪਇਆ ਦੇ ਕੱਢ ਕੇ ਪਹਿਲਾਂ ਤਾਂ।
ਯਾ ਭੈਣ ਦਾ ਖਸਮ ਜਾੜੂ ਕਰੇ।
ਆ ਫੇਰ ਆ ਗਿਆ ਓਏ।
ਮੈਂ ਕਾਇਦਾ ਨਾ ਤਾਂ ਘਬਰਾਈ ਜਾਂਦੀ ਐ।
ਮੈਂ ਆਉਣਾ, ਚੱਲ
ਹੈਲੋ ਕਰਦਾ
ਚੱਲ ਚੱਲ ਚੱਲ, ਅਜੇ ਨਾ ਬੁਲਾਈ, ਘੰਟੇ ਤੱਕ ਬੁਲਾਈ।
ਕੋਈ ਕੋਈ ਨਾ ਕੋਈ ਹੈ ਆ ਬੱਲ ਬਾ
ਕਿਹਨੂੰ ਬੁਲਾਉਣਾ ਓਏ?
ਪਤਾ ਫਿਊਜ਼ ਲਾਉਣ ਵਾਸਤੇ ਬੁਲਾਇਆ ਬੰਦੇ ਨੂੰ।
ਪਿਓ ਜਾ ਉੜ ਗਿਆ ਮੇਰੇ ਸਾਲੇ ਦਾ
ਆਇਆ ਚੱਲ।
ਪਿਓ ਜਾ ਲਾਉਣਾ।
ਮੇਰੀ ਗੱਲ ਸੁਣ ਓਏ, ਕੋਈ ਬੈੱਡ ਬੁੱਡ ਤਾਂ ਨਹੀਂ ਲਾ ਰੱਖਿਆ ਤੁਹਾਨੇ? ਹੈਂ ਆਪ ਕੋਈ ਭੁੱਕੀ ਪਾਕੀ ਤਾਂ ਨਹੀਂ ਦੇਣ ਆਉਂਦਾ ਕਿਤੇ?
ਕਿਹੜਾ ਬੈੱਡ
ਫੋਨ 'ਚ ਕਰੀ ਜਾਂਦੇ ਹੋ।
ਹੁਣ ਐ ਹੁਣ ਲਵਾਂਗੇ ਅੱਧੀ ਕਿਲੋ ਤਾਂ ਹੁਣ ਆਪਣਾ। ਅਸੀਂ ਤਾਂ ਤੈਨੂੰ ਕਹਿਣਾ ਵੀ ਆ ਚੱਲੀਏ, ਟਲ ਜਾ, ਹੁਣ ਬੰਦਾ ਵਗੂ ਹੀ ਜਾਏ।
ਓਏ ਰਹਿਣ ਦਿਓ ਤੁਸੀਂ, ਰਹਿਣ ਦਿਓ ਆ ਕੰਮਾਂ ਨੂੰ।
ਓਏ
ਭੈਣ ਦੇ ਕੁੱਟ ਕੁੱਟ ਨਾ ਪੁਲਿਸ ਤੁਹਾਡੇ ਪੁੜਿਆਂ 'ਚ ਪੀਕ ਪਾ ਦੂ ਤੁਹਾਡੇ।
ਓਏ ਹਾੜੀ ਵੱਢਾਂਗੇ ਹੁਣ, ਹੁਣ ਫਸਲ ਨਹੀਂ ਸਾਹਮਣੀ
ਆਹੋ ਅੱਗੇ ਤਾਂ ਤੂੰ ਹੀ ਫਸਲ ਸਾਂਭਦਾ।
ਲਿਆ।
ਤੂੰ ਕਿੱਧਰ ਤੁਰ ਪਿਆ ਭਾਗੂਆ?
ਓਏ ਦੇ ਦਾ ਇਹਨੂੰ ਪੈਸੇ, ਓਏ ਟਰੰਕ 'ਚ ਚਾਬੀ ਮੇਰੇ ਕੋਲ ਹੀ ਹੁੰਦੀ ਐ।
ਮੈਂ ਖੜਾ ਇੱਥੇ ਫਰਾ।
ਆ ਗਿਆ ਮੈਂ ਮੁੜ ਕੇ।
ਆਹੋ।